ਡੇਢ ਸਾਲ ਦੀਆਂ। ਬਹੁਤ ਮੁੰਡਾ ਚੰਗਾ ਸੀਗਾ।
ਕਿੰਨੇ ਭਰਾ ਕਿੰਨੇ ਭਰਾ ਸੀਗੇ?
ਦੋ।
ਦੋ ਭਰਾ ਸੀਗੇ।
ਇੱਕ ਬਹੁਤ ਆ ਫੌਜ 'ਚ ਆ, ਵੱਡਾ ਤੇ ਛੋਟਾ ਸੀਗਾ।
ਤੇ ਕਹਿੰਦੇ ਵਿਆਹ ਨੂੰ ਵੀ ਤਿੰਨ ਸਾਲ ਹੀ ਸੀ
ਹਾਂਜੀ, ਤਿੰਨ ਕੁ ਸਾਲ ਹੋਏ ਆ। ਬਹੁਤ ਮਾੜਾ ਹੋਇਆ।
ਕਹਿੰਦੇ ਬਹੁਤ ਦਲੇਰੀ ਨਾਲ ਕਹਿੰਦੇ ਡਿਊਟੀ ਕਰਦੇ ਸੀ ਆਪਣੀ, ਹਮੇਸ਼ਾ ਮਹਾਰਾਜ ਕੰਮ ਹੋਵੇ ਕੋਈ ਵੀ, ਡਿਊਟੀ ਤੇ ਅੱਗੇ ਸਭ ਤੋਂ ਅੱਗੇ ਜਾਂਦੇ ਸੀ।
ਹਾਂਜੀ। ਹਾਂਜੀ, ਕੀ ਕਹਿ ਸਕਦੇ ਹੋ।
ਕੀ ਕੀ ਲੱਗਦਾ ਕਿ ਜਿਹੜਾ ਵਿਅਕਤੀ ਨੇ ਕੀਤਾ ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ?
ਹੋਰ ਜੀ, ਉਹਨੂੰ ਸਜ਼ਾ ਹੀ ਹੋਣੀ ਚਾਹੀਦੀ ਹੈ, ਇਨਸਾਫ਼ ਮਿਲਣਾ ਚਾਹੀਦਾ। ਕੀ ਗੱਲ ਹੋਈ ਹੈ? ਇਹਨੂੰ ਵਿਚਾਰੇ ਇਕੱਲੇ ਨੂੰ ਮਾਰਿਆ, ਬਾਕੀ ਕਿੱਥੇ ਸੀ?
ਹੂੰ। ਤੇ ਹੁਣ ਜਿਹੜੀ ਮ੍ਰਿਤਕ ਦੇਹ ਲਿਆਉਣ ਦੀ ਲਿਆਂਦੀ ਜਾਂ
ਨਹੀਂ। ਅਜੇ ਤਾਂ ਨਹੀਂ।
ਹਸਪੀਟਲ ਹੀ ਹੈਗੀ?
ਹਾਂਜੀ।
ਕਿੱਥੇ ਰਹਿ ਕੇ
ਬੈਠੀ ਜਾਓ, ਬੈਠੀ ਜਾਓ, ਬਾਜ ਨਾ ਪਾਓ, ਬੈਠੀ ਜਾਓ, ਬੈਠੀ ਜਾਓ, ਬੈਠੀ ਜਾਓ, ਬੈਠੀ ਜਾਓ, ਰੱਖਣਾ ਪਾਓ ਭਾਈ।
ਫੜਨ ਫੜਨ ਗਏ ਸੀ, ਉਸ ਵੱਲੋਂ ਗੋਲੀ ਚਲਾ ਦਿੱਤੀ ਗਈ ਹੈ। ਵੱਡਾ ਘਾਟਾ ਪੂਰੇ ਪਰਿਵਾਰ ਨੂੰ ਵੀ, ਪੰਜਾਬ ਪੁਲਿਸ ਨੂੰ ਵੀ, ਛੋਟੀਆਂ ਛੋਟੀਆਂ ਦੋ ਬੱਚੀਆਂ ਸੀ।
ਦੇਖੋ, ਐਡਾ ਵੱਡਾ ਘਾਟਾ ਤਾਂ ਪੂਰਾ ਹੋ ਹੀ ਨਹੀਂ ਸਕਦਾ ਜਿੰਨਾ ਕਰ ਸਕਦੀ ਹੈ। ਪਰਿਵਾਰ ਤੋਂ ਨਾ ਭੁੱਲਣ ਵਾਲਾ ਘਾਟਾ ਹੈ ਇਹ। ਐਡਾ ਕੋਈ ਇੱਕ ਘਾਟ ਪੂਰੀ ਕਰ ਗੱਲਾਂ ਨਾਲ ਅਸੀਂ ਕਰ ਹੀ ਨਹੀਂ ਸਕਦੇ ਜੋ ਘਾਟਾ ਪੂਰਾ ਹੋ ਗਿਆ।
ਹੂੰ
ਪਰ ਜੇ ਉਹਦੀ ਗੱਲਾਂ ਵਿੱਚ ਜਾਈਏ ਤਾਂ ਰੱਬ ਪਰਮਾਤਮਾ ਨੇ ਉਹਦੇ ਵਿੱਚ ਹਰੇਕ ਗੁਣ ਦਿੱਤਾ ਸੀ।
ਹੂੰ
ਜ- ਰੱਜ ਕੇ ਜਵਾਨ, ਰੱਜ ਕੇ ਸੁਨੱਖਾ, ਰ- ਨਿਮਰਤਾ, ਦਲੇਰ।
ਹੂੰ
ਜਿਹੜੀ ਕਿਸੇ ਬੰਦੇ 'ਚ ਇੱਕ ਗੁਣ ਹੁੰਦਾ, ਦੋ ਗੁਣ ਹੁੰਦਾ, ਉਹਦੇ ਵਿੱਚ ਹਰੇਕ ਗੁਣ ਕੁੱਟ-ਕੁੱਟ ਕੇ ਭਰਿਆ ਹੋਇਆ ਸੀਗਾ।
ਹੂੰ
ਨਿਮਰਤਾ 'ਚ ਰਹਿੰਦਾ ਸੀ ਹਰ ਵੇਲੇ, ਦਲੇਰੀ ਬਹੁਤ ਸੀਗੀ।
ਹੂੰ
ਤੇ ਉਹਨੇ ਹੋਰ ਵੀ ਇੱਦਾਂ ਦੇ ਛੋਟੇ ਮੋਟੇ ਕਈ ਕਈ ਗੈਂਗਸਟਰਾਂ ਨੂੰ ਫੜਿਆ ਸੀਗਾ। ਤੇ ਉਹ ਸਾਡੇ ਸਾਡੇ ਮਹਿਕਮੇ ਦੇ ਵਿੱਚ ਵੀ ਖਾਸ ਕਰਕੇ ਛ- ਛੋਟਾ ਰੈਂਕ ਸੀਗਾ, ਉਹਨੂੰ ਬਹੁਤਾ ਕੁਛ ਉਹ ਆਪਣੀ ਕਰਦੇ, ਕ- ਵੱਡੇ ਅਫਸਰ ਆ, ਆਪਣੇ ਨਾਮ ਤੇ ਲੈ ਲੈਂਦੇ, ਅਸੀਂ ਕੰਮ ਕੀਤੇ ਆ।
ਹਾਂ।
ਉਹਨੇ ਬਹੁਤ ਇੱਦਾਂ ਦੇ ਬੰਦੇ ਪਹਿਲਾਂ ਵੀ ਫੜ ਚੁੱਕਾ।
ਉਹ ਕਹਿੰਦੇ ਅਸੀਂ ਪ- ਪੁੱਛਿਆ ਵੀ ਤੁਹਾਡੇ ਪਿੰਡ ਦੇ ਜਾਂ ਕਿਸੇ ਹੋਰ ਵੀ ਉਹਨਾਂ ਦੇ ਜਿਹੜੇ ਫਰੈਂਡ ਸਰਕਲ ਆ, ਕਹਿੰਦੇ ਬਹੁਤ ਦਲੇਰੀ ਨਾਲ ਆਪਣੀ ਨੌਕਰੀ ਕਰਦੇ, ਇਮਾਨਦਾਰੀ ਨਾਲ ਕਰਦੇ ਬਹੁਤ।
ਉਹਨੇ ਕਦੀ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ ਸੀਗਾ। ਤੇ ਉਹਦੀ ਮੈਨੂੰ ਸਮਾਂ ਉਹਨਾਂ ਦੇ ਡੈਡੀ ਉਹਨਾਂ ਦੇ ਥੋੜ੍ਹੇ ਕੁ ਮਹੀਨਾ ਕੁ ਪਹਿਲਾਂ ਮਿਲੇ ਇੱਥੇ, ਕਹਿੰਦੇ ਵੀ ਕਿ ਸਿਮਰਜੀਤ ਦੇ ਇੱਕ ਗੱਡੀ ਕਹਿੰਦੇ ਦੇਖੀ। ਮੈਂ ਕਿਹਾ ਕੀ ਕਰਨੀ ਆ? ਕਹਿੰਦੇ ਵੀ ਇੱਕ ਗੱਡੀ ਦਾ ਸਰਦਾ ਨਹੀਂ ਸਾਡਾ, ਅਮਰਤ ਦੀ ਡਿਊਟੀ ਇੱਦਾਂ ਦੀ, ਕਈ ਵਾਰ ਗਿਆਰਾਂ ਵਜੇ ਚੱਲ ਜਾਂਦਾ, ਕਈ ਉਹਦਾ ਟਾਈਮ ਟੇਬਲ ਕੋਈ ਨਹੀਂ।
ਹੂੰ
ਇਹ ਗੱਡੀ ਉਹਨੂੰ ਸਪੈਸ਼ਲ ਵੱਖਰੀ ਲੈ ਕੇ ਦੇਣੀ ਆ, ਕੋਈ ਟਾਈਮ ਟੇਬਲ ਨਹੀਂ ਉਹਦਾ। ਤੇ ਅਸੀਂ ਵੀ ਉਹਦਾ ਇੱਕ ਦੋ ਵਾਰ ਮੈਂ ਵੀ ਉਹ ਸ਼ੁਕਰ ਲਾ ਵੀ ਕਿਹਾ, ਮੈਂ ਕਿਹਾ ਵੀ ਅੰਮ੍ਰਿਤ ਵੀ ਇੰਨਾ ਦ- ਦਲੇਰ ਨਾ ਹੋਇਆ ਕਰ, ਉਹ ਆਪਣਾ ਪੂਰਾ ਪ੍ਰੋਟੈਕਸ਼ਨ ਲੈ ਕੇ ਜਾਇਆ ਕਰ।
ਹੂੰ
ਪਰ ਉਹਦੇ ਮਨ 'ਚ ਡਰ ਭੁੱਸ ਗਿਆ ਹੀ ਨਹੀਂ ਉਹਦੇ ਵਿੱਚ, ਡਰ ਦਾ ਪਤਾ ਹੀ ਨਹੀਂ ਡਰ ਹੁੰਦਾ ਕੀ ਉਹਨੂੰ।
ਪਰ ਲੱਗਦਾ ਇਸ ਤਰ੍ਹਾਂ ਕਿਸੇ ਨੇ ਹੁਣ ਚਲੋ ਡਿਊਟੀ ਕਰ ਰਹੇ ਸੀ, ਆਪਣੇ ਫੜਨ ਗਏ ਸੀ, ਪਰ ਗੋਲੀ ਚਲਾ ਕੇ ਛੋਟੀਆਂ ਛੋਟੀਆਂ ਦੋ ਬੱਚੀਆਂ ਉਹਨਾਂ ਨੇ।
ਇਹ ਤਾਂ ਹੁਣ ਦੇਖੋ ਜੀ, ਉਹ ਕੀ ਕੀ ਇਹਦੇ ਬਾਰੇ ਕਹਿ ਸਕਦੇ ਹਾਂ, ਐਡਾ ਨੀਚ ਬ- ਕੰਮ ਜਿਹੜਾ ਹੋਇਆ ਕੀਤਾ ਜਿਹੜੇ ਜਿਸ ਬੰਦੇ ਨੇ। ਸਰਕਾਰ ਨੂੰ ਵੀ ਸਖਤ ਹੋਣਾ ਚਾਹੀਦਾ ਹੈ। ਸਰਕਾਰਾਂ ਸਾ- ਸਾਰੀ ਗਲਤੀ ਸਾਡੀ ਸਰਕਾਰਾਂ ਦੀ ਹੈ।
ਹੂੰ
ਹੁਣ ਸਰਕਾਰਾਂ ਸਾਡੇ ਜੇ ਕੁਛ ਕਹਿ ਆਉਂਦੀਆਂ ਸੀ, ਤਿੰਨਾਂ ਮਹੀਨਿਆਂ 'ਚ ਨਸ਼ੇ ਮੁਕਾ ਦੇਣੇ, ਗੈਂਗਸਟਰ ਮੁਕਾ ਦੇਣੇ ਆ।
ਹੂੰ
ਹੁਣ ਅੱਧ- ਆ- ਆਖਰੀ ਸਰਕਾਰ ਤੇ ਇੰਦਾ ਪੰਜਾਬ ਦਾ ਲੋਕਾਂ ਨੇ ਮਾਣ ਦਿੱਤਾ ਸੀਗਾ, ਬਾਨਵੇਂ ਸੀਟਾਂ ਜਿੱਤ ਕੇ ਦਿੱਤੀਆਂ ਸੀ ਵੀ ਹੁਣ ਹੀ ਕੁਛ ਕਰਨਗੇ, ਜਾਣੀ ਕਿ ਬਗੈਰ ਮਤਲਬ ਤੋਂ ਵੋਟਾਂ ਪਾਈਆਂ ਸੀ ਉਹਨਾਂ ਨੂੰ ਅਸੀਂ ਸਾਰੇ ਲੋਕਾਂ ਨੇ, ਜਾਣੀ ਕਿ ਕੋਈ ਖਰਚਾ ਕੀਤੇ ਬਗੈਰ ਵੀ ਸਰਕਾਰ ਨਸ਼ਾ ਪੰਜਾਬ 'ਚ ਮੁਕਾ ਦਊ, ਗੈਂਗਸਟਰ ਮੁਕਾ ਦਊਗੀ, ਪਰ ਇੱਕ ਰੁਪਈਏ ਦਾ ਕੰਮ ਨਹੀਂ ਕੀਤਾ।
ਹੂੰ
ਸਾਨੂੰ ਸਰਕਾਰ ਤੋਂ ਪੂਰਾ ਉਲਾਂਭਾ ਹੈ ਇਸ ਪ੍ਰਤੀ।
ਤੁਸੀਂ ਇੱਦਾਂ ਮੰਗ ਕੀ ਕਰਦੇ?
ਮੰਗ ਹੀ ਸਰਕਾਰ ਵਾਲੇ ਇਹੀ ਮੰਗ, ਸਰਕਾਰ ਦੀ ਅਣਗਹਿਲੀ ਕਰਕੇ ਜੋ ਹੋਇਆ ਹੋਇਆ, ਸਾਡਾ ਘਰ ਉਜਾੜਿਆ, ਸਰਕਾਰ ਜ਼ਿੰਮੇਵਾਰ। ਇਹਦਾ ਸਾਡਾ ਘਾਟਾ ਨਹੀਂ ਪੂਰਾ ਹੋ ਸਕਦਾ, ਜੋ ਜ਼ਿੰਮੇਵਾਰ ਸਰਕਾਰ ਨੂੰ ਦੇਵਾਂਗੇ।
ਹੂੰ ਕੀ ਜੀ।
ਮੇਰਾ ਨਾਮ ਸੀਤਲ ਸਿੰਘ ਹੈ। ਬਹੁਤ ਦਲੇਰ ਸਨ। ਅੱਠਵੀਂ ਚੋਂ, ਪੰਜਵੀਂ ਚੋਂ, ਦਸਵੀਂ ਚੋਂ, ਬਾਰ੍ਹਵੀਂ ਚੋਂ ਡੀ ਵੀ ਸਕੂਲ ਪੜ੍ਹੇ ਹੈਗੇ।
ਹੂੰ
ਪ੍ਰਾਇਮਰੀ ਸਕੂਲ ਇੱਥੇ ਹਮੇਸ਼ਾ ਫਸਟ ਆਉਂਦਾ ਰਹੇ।
ਹੂੰ ਕਾਫੀ ਦਲੇਰ ਸੀਗੇ ਕਹਿੰਦੇ, ਪੂਰਾ ਮਤਲਬ ਕਿ ਬਹੁਤ ਹੀ ਬਹਾਦਰੀ ਨਾਲ ਆਪਣੀ ਡਿਊਟੀ ਕਰਦੇ।
ਇਨਫੈਕਟ ਇਨਫੈਕਟ ਇਹਨਾਂ ਦਾ ਸਾਰਾ ਪਰਿਵਾਰ ਹੀ ਦਲੇਰ ਸੀ। ਇਹਨਾਂ ਦੇ ਦਾਦਾ ਜੀ ਉਹ ਇੰਸਪੈਕਟਰ ਸੀ ਬੀ ਐਸ ਐਫ ਦੇ ਵਿੱਚ।
ਹੂੰ
ਉਹਨੇ ਵੀ ਕਾਫੀ ਜਦੋਜਹਿਦ ਕੀਤੀ ਜ਼ਿੰਦਗੀ ਵਿੱਚ ਮੁਲਕ ਵਾਸਤੇ ਵੀ। ਪਿਤਾ ਜੀ ਉਹਨਾਂ ਦੇ ਫੌਜ 'ਚ ਪੈਨਸ਼ਨਰ ਹੈ।
ਹੂੰ
ਇਹ ਬਹੁਤ ਹੋਣਹਾਰ ਸੀ, ਮਤਲਬ ਇਹਨਾਂ ਨੇ ਮਤਲਬ ਕੰਪੀਟ ਕਰਕੇ ਪੁਲਿਸ ਦੇ ਵਿੱਚ ਨੌਕਰੀ ਹਾਸਲ ਕੀਤੀ ਹੈ।
ਹੂੰ
ਔਰ ਮੈਂ ਚਾਹੁੰਦਾ ਹਾਂ ਕਿ ਪੁਲਿਸ ਵਿੱਚ ਇਹੋ ਜਿਹੇ ਬੰਦੇ ਹੋਣ ਨਿਡਰ।
ਹੂੰ।
ਜਿਹੜਾ।
ਹਾਂਜੀ।